ਵਾਹਿਗੁਰੂ ਜੀ, ਆਪਾਂ ਰਿਸ਼ੀਕੇਸ਼ ਸਾਹਿਬ ਤੋਂ ਯਾਤਰਾ ਸ਼ੁਰੂ ਕਰਦੇ ਹਾਂ। ਗੁਰਦੁਆਰਾ ਰਿਸ਼ੀਕੇਸ਼ ਸਾਹਿਬ, ਗੋਬਿੰਦ ਘਾਟ, ਗੋਬਿੰਦ ਧਾਮ ਨੂੰ ਯਾਤਰਾ ਸ਼ੁਰੂ ਕਰਦੇ ਆਪਣੀ। ਵਾਹਿਗੁਰੂ ਕਿਰਪਾ ਕਰੇ, ਅੱਗੇ ਅੱਗੇ ਵੀਡੀਓ ਦਿਖਾਉਣੇ ਆ, ਦਰਸ਼ਨ ਜ਼ਰੂਰ ਕਰੋ। ਓਕੇ,
ਆ ਗਈ ਲੋਟ।
ਖੜੇ ਸੀ, ਚਾਹ ਦਾ ਲੰਗਰ ਛਕਣ ਲੱਗ ਗਏ। ਆਹ ਕੋਠੀਆਂ ਜਿਹੀਆਂ ਬਹੁਤ ਸੋਹਣੀਆਂ ਬਣੀਆਂ ਹੋਈਆਂ, ਦੇਖੋ। ਬਹੁਤ ਘੈਂਟ ਬਣੀਆਂ ਹੋਈਆਂ। ਆ ਥੱਲੇ ਗੰਗਾ ਨਦੀ ਚੱਲੀ ਜਾਂਦੀ ਆ। ਬਹੁਤ ਤੇਜ਼ ਪਾਣੀ ਆ, ਬਹੁਤ ਜ਼ਿਆਦਾ ਖੜਕਾ ਕਰੀ ਜਾਂਦੀ। ਦੇਖਦੇ ਹਾਂ ਜੀ, ਜਾਣ ਦੀ ਕੋਸ਼ਿਸ਼ ਕਰਦੇ ਹਾਂ ਥੱਲੇ ਜੀ, ਜਾਇਆ ਗਿਆ। ਲਓ ਜੀ, ਪ੍ਰਸ਼ਾਦਾ ਛਕ ਕੇ ਰਾਹ ਚੋਂ ਅੱਗੇ ਦੀ ਯਾਤਰਾ ਸ਼ੁਰੂ ਕਰਦੇ ਹਾਂ। ਪ੍ਰਸ਼ਾਦਾ ਛਕਣ ਲੱਗੇ ਹਾਂ।
ਚਲੋ ਜੀ, ਕਿਹੜੋ।
ਭੈਣ।
ਪੱਟਿਆਂ ਦੇ ਰੋੜ ਰੋੜ ਮਾਰ।
ਹਾਂ, ਹਾਂ, ਇੱਕ ਮਿੰਟ।
ਮੇਰੀਆਂ ਤਾਂ ਖਿੱਚਦਾ ਨਹੀਂ ਭੈਣ। ਗੜਾਂ ਲਿਆ ਗੜਾਂ, ਉਹ ਗੜਾਂ ਲਿਆ ਗੜਾਂ। ਉਹ ਮੇਰਾ ਸਾਲਾ ਥੱਲੇ ਵਾਟਾ ਦੇਖੋ ਕਿੱਥੇ ਓਏ।
ਮੇਰਾ ਦਰਿਆ ਜਾ ਕਿੰਨਾ ਡੂੰਘਾ ਓਏ। ਉਹ ਦੇਖੋ ਕਿੱਥੇ ਫਿਰਦੇ ਉਹ, ਗੁਫਾ ਬਣਾਈ ਜਾਂਦੇ।
ਆਹਾ ਓਏ।
ਮੋਟਰਸਾਈਕਲ ਤੇ ਧਰਦਾ ਭੈਣ ਦਾ ਯਾਰਾ ਬਾਈ ਨਹੀਂ ਮਾਰ।
ਓਏ, ਥੱਲੇ ਦੇਖੀ ਓਏ। ਥੱਲੇ ਦੇਖੀ ਮਾੜਾ। ਮੈਂ ਤਾਂ ਉਹ ਨਹੀਂ ਦੇਖਦਾ।
10 ਮਿੰਟਾਂ ਦਾ।
ਕੀ ਹੋਇਆ?
ਚਲੋ ਓਏ ਆ ਜਾਓ, ਫੋਟੋ ਫੋਟੋ ਹੋ ਗਈ। ਉਹ ਛੋਟੀ ਚੱਕ ਦੇ ਦੇ। ਹਾਂ, ਦੇਖੋ ਬਾਹਰਲੀ ਸੋਹਣੀ ਲੱਗਦੀ। ਆਹ ਪੁਲ ਜਿਹਾ ਲੈ ਲਈ ਵਿੱਚ ਪਿੱਛੇ ਨੂੰ ਪੀਲੇ ਨਾਲ ਬਰਲਾ ਲਵੇ।
ਚੱਲ ਬਣ ਗਈ।
ਲਓ, ਚੈੱਕ ਕਰੋ ਵਿਊ, ਬੜਾ ਘੈਂਟ ਵਿਊ ਆ। ਉੱਧਰ ਜਾਣਾ ਤੁਰ ਕੇ ਆਏ, ਹਾਂ ਜਾਣਾ ਉਧਰਲੇ ਪਾਸੇ ਨੂੰ। ਵਿਊ ਹੀ ਬੜਾ ਘੈਂਟ ਆ।
ਹੋ ਗਈ ਓਕੇ। ਚਲੋ ਯਾਰ ਚੱਲੀਏ, ਫੋਟੋ ਹੀ ਖਿਚਾਈ ਜਾਂਦੇ ਯਾਰ।
ਲਓ ਜੀ, ਆਪਾਂ ਪਹੁੰਚ ਗਏ ਗੋਬਿੰਦ ਘਾਟ। ਅੱਗੇ ਯਾਤਰਾ ਸ਼ੁਰੂ ਕਰਦੇ ਆਪਣੀ ਤੇ ਇਸ ਤੋਂ ਬਾਅਦ ਗੋਬਿੰਦ ਧਾਮ। ਘਾਟ ਦੇਖੋ ਬਹੁਤ ਜ਼ਿਆਦਾ ਉੱਚਾ, ਇੱਧਰ ਦਰਿਆ।
ਰਾਤ ਟਾਈਮ ਇਹਦਾ ਹੀ ਖੜਕਾ ਸੁਣੀ ਜਾਂਦਾ ਸੀ, ਮੈਂ ਕਿਹਾ ਕਿਤੇ ਮੀਂਹ ਪਈ ਜਾਂਦਾ ਭੈਣ।
ਸਾਰੇ ਨਹੀਂ ਬਣਾ ਸਾਡੇ ਇਕੱਠੇ ਜਾਣੇ।
ਜਾਓ ਯਾਰ, ਜਾਓ, ਭੱਜ ਜਾਓ ਤੁਸੀਂ, ਜਾਓ। ਉਧਰੋਂ ਬਣਾ ਯਾਰ। ਮੈਂ ਤਾਂ ਕਹਿੰਦਾ ਐ ਬਣਾਓ।
ਆਪਾਂ ਜੀ ਯਾਤਰਾ ਸ਼ੁਰੂ ਕਰਦੇ ਹਾਂ ਗੋਬਿੰਦ ਘਾਟ ਦੀ। ਅੱਗੇ ਜਾ ਕੇ ਸਟੇ ਕਰਾਂਗੇ, ਉਸ ਤੋਂ ਬਾਅਦ ਕੱਲ੍ਹ ਨੂੰ ਸ੍ਰੀ ਹੇਮਕੁੰਟ ਸਾਹਿਬ ਯਾਤਰਾ ਸ਼ੁਰੂ ਕਰਾਂਗੇ। ਦਰਸ਼ਨ ਕਰੋ।
ਤੇ ਜ਼ਰੂਰ ਲੈ ਕੇ ਆਵੇ ਕਿ ਚੜ੍ਹਾਈ ਬਹੁਤ ਜ਼ਿਆਦਾ ਆ, ਥੋੜ੍ਹਾ ਜਿਹਾ ਸਹਾਰਾ ਦੇ ਦਿੰਦੀ ਹੈ ਛੋਟੀ। ਅੱਗੇ ਅੱਗੇ ਵੀਡੀਓ ਦਿਖਾਉਣਾ ਤੁਹਾਨੂੰ ਸਾਰੀ। ਬੰਦਾ ਵਧੀਆ ਚੜ੍ਹਾਈ ਚੜ੍ਹੀ ਜਾਂਦਾ, ਕੋਈ ਐਡੀ ਡਰਨ ਵਾਲੀ ਚੀਜ਼ ਨਹੀਂ। ਤੇ ਅੱਗੇ ਅੱਗੇ ਤੁਹਾਨੂੰ ਸਾਰੀ ਵੀਡੀਓ ਦਿਖਾਉਣੇ ਆ ਕੀ ਕੀ ਆ, ਕੀ ਕੀ ਆ। ਵੀਡੀਓ ਨਾਲ ਬਣੇ ਰਹੋ। ਲਓ ਜੀ, ਬਹੁਤ ਵਧੀਆ ਯਾਤਰਾ ਸ਼ੁਰੂ ਆ ਆਪਣੀ, ਯਾਤਰਾ ਕਰੀ ਜਾਂਦੇ ਆ। ਅੱਗੇ ਤੁਹਾਨੂੰ ਵੀਡੀਓ ਦਿਖਾਉਣੀ ਆ। ਬਸ ਹੌਸਲਾ ਜਿਹਾ ਨਾ ਛੱਡੇ ਬੰਦਾ, ਵਧੀਆ ਤੁਰਿਆ ਜਾਂਦਾ। ਪਰ ਜ਼ਿਆਦਾ ਵਜ਼ਨ ਵਾਲੀਆਂ ਚੀਜ਼ਾਂ ਨਾ ਲੈ ਕੇ ਆਵੇ। ਮੈਂ ਤਾਂ ਕਹਿਣਾ ਇੱਕ ਬੋਤਲ ਪਾਣੀ ਦੀ, ਕੁਛ ਖਾਣ ਨੂੰ ਬਿਸਕੁਟ ਜਾਂ ਹੋਰ ਕੁਛ ਇੱਦਾਂ ਦੀਆਂ ਚੀਜ਼ਾਂ ਲਿਆਵੇ। ਬੜਾ ਹੋ ਸੀਗਾ। ਇਹ ਦੇਖੋ ਬਾਣੀ ਆਉਂਦਾ ਸਤਸੰਗ, ਉਹ ਤਾਂ ਜੰਮੀ ਵੀ ਆ ਬਰਫ਼। ਬਹੁਤ ਸੋਹਣਾ ਵਿਊ ਆ। ਬਹੁਤ ਸੋਹਣਾ ਵਿਊ ਆ। ਆਹ ਯਾਰ ਸਵਰਗ ਹੀ ਆ ਇੱਕ ਤਰ੍ਹਾਂ ਦਾ। ਆ ਯਾਰ ਸਵਰਗ ਤੋਂ ਘੱਟ ਥੋੜੀ ਆ। ਲੋ ਜੀ ਸੰਗਤ ਜੀ, ਚੈੱਕ ਕਰੋ ਕਰਾਂ, ਵਿਊ ਚੈੱਕ ਕਰੋ। ਆਹ ਦਰਿਆਈ ਆ, ਕੀ ਚੀਜ਼ ਆ। ਦੇਖੀ ਵੀਰੇ, ਆਈ ਸ਼ਾਬਾ। ਆਹਾ, ਇੰਨੀ ਦੂਰ ਹੋਇਆ। ਓਏ ਓਏ, ਚੌੜ ਨਾ ਕਰ। ਉਹ ਪੁਲ ਚੜ੍ਹ ਕੇ ਉਹ ਗੁਫਾ 'ਚ ਜਾਣਾ।
ਓ ਵਾਹਿਗੁਰੂ, ਇੱਧਰ ਵਿਚਾਰੀਆਂ ਖੱਚਰਾਂ। ਲਓ ਜੀ, 2 ਕਿਲੋਮੀਟਰ ਰਹਿ ਗਿਆ, ਇਸ ਤੋਂ ਬਾਅਦ ਰੈਸਟ ਮਾਰੀ ਆ। ਹੁਣ ਦੇਖਦੇ ਆ, ਵਿਊ ਚੈੱਕ ਕਰੋ। ਇਸ ਤੋਂ ਬਾਅਦ ਹੁਣ ਲੇਟੇ ਲਾਇਆ 10 ਮਿੰਟ। ਬਹੁਤ ਸੋਹਣਾ ਵਿਊ ਆ। ਰਸਤੇ ਬਹੁਤ ਤੰਗ ਆ। ਕੱਲ੍ਹ ਨੂੰ ਜਾਣਾ ਗਾ ਸ੍ਰੀ ਹੇਮਕੁੰਟ ਸਾਹਿਬ, ਗੋਬਿੰਦ ਧਾਮ ਤੋਂ ਯਾਤਰਾ ਸ਼ੁਰੂ ਕਰਾਂਗੇ। ਮੀਂਹ ਆ ਗਿਆ, ਦੇਖੋ ਜੀ ਯਾਤਰਾ ਕਿੱਦਾਂ ਹੁੰਦੀ ਆ। ਜੀ ਸੰਗਤ ਜੀ, ਆਪਾਂ ਪਹੁੰਚ ਗਏ ਸੀ ਗੋਬਿੰਦ ਧਾਮ। ਰਾਤ ਪਹੁੰਚ ਗਏ ਗੋਬਿੰਦ ਧਾਮ। ਅੱਜ ਯਾਤਰਾ ਸ਼ੁਰੂ ਕਰਦੇ ਹਾਂ ਸ੍ਰੀ ਹੇਮਕੁੰਟ ਸਾਹਿਬ ਦੀ। ਅੱਗੇ ਫੋਟੋ ਖਿਚਾਉਣ। ਇੱਧਰ ਹੈਗਾ ਦਰਬਾਰ ਸਾਹਿਬ। ਇਸ ਤੋਂ ਬਾਅਦ ਯਾਤਰਾ ਸ਼ੁਰੂ ਕਰਦੇ ਹਾਂ। ਲਓ ਜੀ ਵਾਹਿਗੁਰੂ, ਜਿਹੜੇ ਬਾਬੇ ਮੋਹਨ ਸਿੰਘ ਨੇ ਸ੍ਰੀ ਹੇਮਕੁੰਟ ਸਾਹਿਬ ਦੀ ਖੋਜ ਕੀਤੀ ਸੀ, ਉਹ ਆਹ ਦਰਖਤ ਵਿੱਚ ਤਾਂ ਤੋਂ ਥੱਲੇ ਆ ਕੇ ਰਹਿੰਦੇ ਹੁੰਦੇ ਸੀ। ਠੰਡ ਬਹੁਤ ਆ, ਮਾਈਨਸ 'ਚ ਆ ਟੈਂਪਰੇਚਰ। ਵਾਹਿਗੁਰੂ ਯਾਤਰਾ ਸਫਲ ਕਰੇ।